ਮੇਰਾ ਨਰਾਇਣ ਕੀ ਹੋਇਆ ਕੀ ਹੋਇਆ ਸੀ ਹੋਇਆ ਸੀ ਮੈਂ ਤੇ ਮੇਰਾ ਪੋਤਾ ਆਂਡੇ ਰਹੀ ਬਾਜ਼ਾਰ ਤੋਂ ਤੇ ਉਹ ਗੱਗੇ ਸਾਈਕਲ ਤੇ ਹੀ ਮੈਂ ਪਿੱਛੇ ਪੈਦਲ ਆਉਂਦੇ ਰਹੀ ਮੱਕੜਾ ਜਾ ਫੜਿਆ ਦੇ ਹੱਥ ਵਿੱਚ ਤੇ ਮੈਂ ਕੋਤੁਰਿਆਂ ਨਹੀਂ ਜਾਂਦਾ ਮੈਂ ਹੌਲੀ ਹੌਲੀ ਤੁਰਨ ਦੇ ਰਹੀ ਹਾਂ ਤੇ ਇਹ ਮਨ ਲੱਭਾ ਨਹੀਂ ਬੇਟਾ ਬਾਅਦ ਚ ਮੈਂ ਹਾਂ ਪਤਾ ਨਹੀਂ ਕਿੱਥੇ ਚਲ ਗਿਆ ਮੈਂ ਤਾਂ ਇਕੱਲੀ ਤੁਰ ਹੀ ਜਾਂਦੇ ਤੇ ਮੇਰੇ ਕੋ ਘੜਾ ਚੁੱਕੇ ਨਹੀਂ ਤੁਰਿਆ ਜਾਂਦਾ ਪਿਆ ਮਗਰੋਂ ਆਇਆ ਤੇ ਇੰਨੇ ਮੇਰੇ ਅਣਕ ਪਹਿਲਾਂ ਟੋਪੀ ਤਾਂ ਕੀਤੇ ਜਿਹੜੇ ਮੋਟਰਸਾਈਕਲ ਤੇ ਆਏ ਨੇ ਤੇ ਮੈਂ ਅਖਿਆ ਵੀ ਮੇਰਾ ਪੋਤਾ ਮੇਰੇ ਮਗਰ ਆ ਕੇ ਉਹ ਮੈਨੂੰ ਚੁਕਾਣੀ ਦੇਣ ਦੇ ਦਾ ਜਿਆ ਤੇ ਜਦੋਂ ਵੇਖਿਆ ਮੇਰੇ ਕੰਨ ਖਿੱਚ ਕੇ ਹਟਾਪਸ ਲਾਇਆ ਮੇਰੀ ਚੀਕਾ ਨਿਕਲ ਗਈ ਨਾਲ ਹੀ ਤੇ ਅੱਗੇ ਦੌੜਨ ਲੱਗੇ ਨੇ ਤੇ ਦੋ ਮੋਟਰਸਾਈਕਲ ਤੇ ਅੱਗੇ ਆਉਂਦੇ ਨੇ ਉਹਨਾਂ ਨਾਲ ਟੱਕਰ ਮਾਰ ਕੇ ਛੋੜ ਦਿੱਤਾ ਤੇ ਜਿਹੜਾ ਮਗਰ ਲੱਜ ਜਿਹਨੇ ਟਾਪਸ ਲਾਇਆ ਉਹ ਫੜਿਆ ਗਿਆ ਤੇ ਦੂਜਾ ਭੱਜ ਗਿਆ ਤੇ ਫਿਰ ਚਲੋ ਜਿੱਦਾਂ ਲੋਕਾਂ ਨੇ ਕਹਿ ਕਹਾ ਕੇ ਮੈਨੂੰ ਟੋਪਸ ਮੇਰਾ ਦਵਾ ਦਿੱਤਾ ਤੇ ਇਹ ਆ ਵੀ ਮਾਰ ਤੇ ਲੋਕਾਂ ਨੂੰ ਕੁੱਟਿਆ ਨਾ ਹੈ ਇਹ ਪਰ ਉੰਜੇ ਵਿੱਚ ਕੰਨੇ ਹੋ ਕੇ ਰਹਿਣਾ ਚਾਹੀਦਾ ਜੇ ਮੇਰੇ ਨਾਲ ਵੀ ਇਹ ਕੰਮ ਹੋਇਆ ਹੋਰ ਵੀ ਕਿਸੇ ਨਾਲ ਹੋ ਸਕਦਾ ਹੈ ਮੇਰੇ ਕੋ ਜ ਮੇ ਜਨਾਨੀ ਨੇ ਕੀ ਕੁੱਟਣਾ ਹੁੰਦਾ ਜਨਾਨੀ ਨੇ ਕੀ ਕੁੱਟਣਾ ਬੜੀ ਹੱਦ ਹੋਈ ਦੀ ਇੱਕ ਅੱਧੀ ਚਪੇੜ ਹੀ ਮਾਰੇਗੀ ਜਨਾਨੀ ਜਨਾਨੀ ਕੀ ਕਰ ਸਕਦੀ ਐ ਕੁੱਟਿਆ ਮੁੰਡਿਆਂ ਬੰਦਿਆਂ ਨੇ ਹੈਗਾ ਮੈਂ ਕਹਿੰਨਾ ਅੱਖ ਨੇ ਉਹਨਾਂ ਕੁੱਟਿਆ ਚੰਗੀ ਤਰ੍ਹਾਂ ਮੈਨੂੰ ਇਹ ਨਹੀਂ ਤੇ ਮੇਰੇ ਕੋ ਕੀ ਆਜਾ ਚਪੇੜ ਹੀ ਵੱਜੜੀ ਹੀ ਮੇਰੇ ਕੋ ਜਾਂ ਮੁੱਕੀ ਮਾਰ ਲੈ ਜਾਂ ਚਪੇੜ ਨੂੰ ਜਿਹਨੀ ਹੋਰ ਮੈਂ ਕੀ ਕਰ ਸਕਨੀ ਐ ਪਹਿਲਾਂ ਵੀ ਇਸ ਤਰ੍ਹਾਂ ਦਾ ਹਾਦਸਾ ਹੋਇਆ ਥਾ ਪਹਿਲੇ ਮੇਰੇ ਵੱਲੋਂ ਇੱਕ ਵਾਰਾ ਟਾਪਸ ਮਿਰੋਰੋਂ ਕੋਈ ਫਕੀਰ ਜਾਇਆ ਸੀ ਤੇ ਉਨੇ ਮਤਲਬ ਸਾਡੇ ਪਰਨਾ ਝਾੜਿਆ ਤੇ ਪਤਾ ਨਹੀਂ ਕੀ ਕੀਤਾ ਉਹ ਦਾ ਆਪਣੇ ਹੱਥੀ ਲਾ ਕੇ ਫੜਾ ਤੀਤੇ ਤੇ ਜਦੋਂ ਫਿਰ ਇਹ ਹਾਦਸਾ ਆਇਆ ਤਾਂ ਕਿੰਨੇ ਕੁ ਲੋਕ ਉੱਥੇ ਇਕੱਠੇ ਹੋਏ ਇੱਥੇ ਹੋ ਨਾ ਇੱਥੇ ਕਾਫੀ ਦੁਨੀਆ ਇਕੱਠੀ ਹੋ ਗਈ ਫਿਰ ਮੈਂ ਤੇਨਾਂ ਨੂੰ ਕਹੇ ਵੀ ਨਹੀਂ ਛੱਡਣਾ ਪੁਲਿਸ ਨੂੰ ਰਿਪੋਰਟ ਕਰਨੀ ਆ ਤੇ ਇਹ ਬੰਦੇ ਕਹਿਣ ਲੱਗੇ ਵੀ ਛੱਡੋ ਪਰੇ ਕੀ ਕਰਨੀ ਰਿਪੋਰਟ ਕਰ ਕੋਨਾ ਕਿਹੜਾ ਕੁਝ ਕਰਨਾ ਇੱਥੋਂ ਫੜਨਾ ਤਾਂ ਉੱਥੇ ਜਾ ਕੇ ਉਹਨਾਂ ਛੱਡ ਦੇਣਾ ਆ ਤੇ ਰਹਿਣ ਦੋ ਤੁਹਾਨੂੰ ਚੀਟਾ ਢੀ ਮਿਲ ਗਈ ਆ ਤੁਸੀਂ ਗੱਲ ਨੂੰ ਰਹਿਣ ਦੇ ਤੁਸੀਂ ਕਰ ਜਾਓ ਡਾਰਮ ਮੇ ਇੱਕ ਕਮਰਾਟ ਇੰਨੀ ਹੋਈ ਮੈਨੂੰ ਕੋਈ ਖਲੋਤਾ ਨਹੀਂ ਜਾਂਦਾ ਮੈਂ ਉੱਥੇ ਮੈਨੂੰ ਕੋਈ ਕੇ ਪਾਣੀ ਦੋ ਕੋਈ ਕੁਛ ਮੈਨੂੰ ਤਾਂ ਕੰਬੀ ਜਾਂਦੀ ਪਈ ਹਾਂ ਬਿਟਰ ਜਿਦਾ ਇਹ ਹਸਾ ਹੋਏ ਨਾ ਤੇ ਕੁਛ ਨਹੀਂ ਪਤਾ ਲੱਗਦਾ ਆਪਣਾ ਕੰਬੀ ਜਾਂਦਾ ਹੈ ਤੇ ਮੈਨੂੰ ਦੋ ਵਿਚਾਰੇ ਜਿਹੜੇ ਕਵਾੜ ਵਾਲੇ ਨੇ ਉਹਨਾਂ ਨੇ ਮੈਨੂੰ ਫੜ ਕੇ ਬਾਲੋਂ ਬਾਉ ਤੇ ਕੁਰਸੀ ਦੇ ਕੇ ਬਾਲਿਆ ਕਹਿੰਦਾ ਆਂਟੀ ਤੁਸੀਂ ਇੱਥੇ ਬਹਿ ਜਾਓ ਭੈਣ ਜੀ ਛੱਡੋ ਤੁਹਾਡੀ ਚੀਜ਼ ਹਾਨੂੰ ਮਿਲ ਗਈ ਹੈ ਤੁਸੀਂ ਹੁਣ ਛੱਡ ਦਿਓ ਉਹ ਚੁੱਪ ਕਰ ਉਹ ਮੁੰਮ ਨੂੰ ਮੈਂ ਕਹਿੰਦਾ ਮੈਂ ਆਂਟੀ ਤੈਨੂੰ ਮੈਂ ਮੁੰਮੀ ਸ਼ਹਿਰ ਕੰਮ ਜਾਂਦੇ ਹਾਂ ਮੈਂ ਰਾਤ ਨੂੰ ਕਹਿਣਾ ਹੁੰਦਾ ਬਿਲਕੁਲ ਕੁਝ ਨਹੀਂ ਪਾਦੇ ਗਾ ਗੱਲ ਗਹਿਣੇ ਸੋਨੇ ਦੀ ਗੱਲ ਆਪਣੀ ਜਾਨ ਗਵਾਉਣ ਨਾਲੋਂ ਤਾਂ ਚੰਗਾ ਹੋਣਾ ਕਿ ਨਾ ਪਾਓ ਬਟੇ ਇੰਤੋ ਕੋਈ ਨਹੀਂ ਗਿਵਨੀ ਇਦਾਂ ਟੋਪੀ ਦਾ ਕੱਜੇ ਟੋਪੀ ਵੱਡੀ ਹੈ ਮੇਰੀ ਕੁਝ ਨਹੀਂ ਕਿਤੇ ਜਾਇਜ਼ ਦਾ ਖਾਰਜ ਕੁਛ ਕੀਤੀ ਜਾਂ ਕੁਝ ਕੀਤਾ ਕੁਝ ਨਹੀਂ ਮੈਂ ਕੀਤਾ ਬਸ ਘੜਾ ਫੜ ਕੇ ਤੁਰ ਹੀ ਘੜਾ ਮੇਰੇ ਟੁੱਟ ਜੇਗਾ ਬੰਦਾ ਦੱਸ ਸੋਨਾ ਚ ਘੜਾ ਦੁੱਲ ਜੇਗਾ ਘੜਾ ਮੈਂ ਪਾ ਕੱਚੀ ਜਗ੍ਹਾ ਤੇ ਰੱਖਿਆ ਹਾਂ ਤੇ ਫਿਰ ਬਾਅਦ ਚ ਹੱਥ ਨਾਲ ਮੇਟੇ ਤਾਂ ਵੱਜਦਾ ਹੈ ਤੇ ਫਿਰ ਇੱਕ ਆਦਮੀ ਕਹਿ ਲੱਗਾ ਭੈਣ ਜੀ ਤੁਹਾਡੇ ਕੋ ਫੜਿਆ ਨਹੀਂ ਨਾ ਤੁਸੀਂ ਇਧਰ ਹੋ ਕੇ ਬਹਿ ਜਾਓ ਹੀ ਆਪੇ ਇਹਨਾਂ ਨੂੰ ਜਿੱਠ ਲੈਣੇ ਹਨ ਹਣ ਚੀਜ਼ ਦਾ ਮਤਲਬ ਇਹਦਾ ਚੀਜ਼ ਨੂੰ ਕੱਢ ਕੇ ਚੇਬ ਭੇਦ ਨੇ ਟਾਪ ਸੁਣੋ ਕਿੱਥੇ ਵਿਖਾਓ ਬੇਟਾ ਜਦੋਂ ਇਹ ਹਸਾ ਹੋਏ ਨਾ ਤੇ ਕੁਛ ਨਹੀਂ ਪਤਾ ਲੱਗਦਾ ਆਪਣਾ ਕੰਬੀ ਜਾਂਦਾ ਆ ਤੇ ਮੈਨੂੰ ਦੋ ਵਿਚਾਰੇ ਜਿਹੜੇ ਕਵਾੜ ਵਾਲੇ ਨੇ ਉਹਨਾਂ ਨੇ ਮੈਨੂੰ ਫੜ ਕੇ ਬਾਲ